ਹਾਂਜੀ ਪੰਜਾਬੀਓ, ਕੀ ਹਾਲ ਚਾਲ ਨੇ? ਤੇ ਦੋਸਤੋ, ਅੱਜ ਵੀ ਤਿੰਨ ਚਾਰ ਜਗ੍ਹਾ ਤੇ ਕਬੱਡੀ ਦੇ ਮੈਚ ਹੋਣਗੇ ਤੇ ਅੱਜ ਤਕੜਾ ਕਬੱਡੀ ਕੱਪ ਹੋਣਾ ਹੈ। ਸੋ ਉਹਨਾਂ ਬਾਰੇ ਆਪਾਂ ਦੇਖਦੇ ਹਾਂ। ਤੇ ਮਿੱਤਰੋ, ਅੱਜ ਸਭ ਤੋਂ ਪਹਿਲਾਂ ਤਕੜਾ ਕਬੱਡੀ ਕੱਪ ਹੋਵੇਗਾ ਪਿੰਡ Kailash, ਜ਼ਿਲ੍ਹਾ ਫਿਰੋਜ਼ਪੁਰ ਵਿਖੇ, ਜਿੱਥੇ ਕਿ ਅੱਜ ਓਪਨ ਕਬੱਡੀ ਦੇ ਵਿੱਚ ਚਾਰ ਪਲੇਅਰ ਬਾਹਰੋਂ ਖੇਡ ਸਕਦੇ ਨੇ ਤੇ 16 ਟੀਮਾਂ ਅੱਜ ਇੱਥੇ ਐਂਟਰ ਕੀਤੀਆਂ ਜਾਣਗੀਆਂ। ਓਪਨ ਕਬੱਡੀ ਦੇ ਲਈ ਪਹਿਲਾ ਇਨਾਮ ਤੇ ਲੱਖ ਰੁਪਈਆ ਤੇ ਦੂਜਾ ਇਨਾਮ ਤੇ 71,000 ਰੁਪਈਆ ਰੱਖਿਆ ਗਿਆ ਹੈ। ਸੋ ਅੱਜ ਬਹੁਤ ਤਕੜਾ ਕਬੱਡੀ ਕੱਪ ਹੈ। ਤੇ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ ਪੰਜਾਬ ਲਾਈਵ 1 ਤੇ। ਉਸ ਤੋਂ ਅੱਗੇ ਦੋਸਤੋ, ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਸਕਰੂਲਾਂਪੁਰ, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ ਵਿਖੇ। ਇੱਥੇ ਵੀ ਅੱਜ ਆਲ ਓਪਨ ਦੇ ਮੈਚ ਹੋਣਗੇ ਤੇ 52 ਕਿਲੋ ਦੇ ਮੈਚ ਵੀ ਹੋਣਗੇ। ਆਲ ਓਪਨ ਦੇ ਲਈ ਪਹਿਲਾ ਇਨਾਮ ਤੇ 31,000, ਦੂਜਾ ਇਨਾਮ 21,000, ਬੈਸਟਾਂ ਨੂੰ ਇੱਥੇ ਐਲਈਡੀਆਂ ਦਿੱਤੀਆਂ ਜਾਣਗੀਆਂ। ਤੇ ਉੱਥੇ ਹੀ 52 ਕਿਲੋ ਦੇ ਲਈ ਪਹਿਲਾ ਇਨਾਮ ਤੇ 5100, ਦੂਜਾ ਇਨਾਮ 4100 ਤੇ ਬੈਸਟਾਂ ਨੂੰ ਕਿਲੋ ਕਿਲੋ ਦੇਸੀ ਘਿਓ ਦਿੱਤਾ ਜਾਵੇਗਾ। ਉਸ ਤੋਂ ਅੱਗੇ ਦੋਸਤੋ, ਅੱਜ ਇੱਕ ਵਧੀਆ ਕਬੱਡੀ ਦਾ ਸ਼ੋਅ ਮੈਚ ਵੀ ਹੋਣਾ ਹੈ। ਇਹ ਕਬੱਡੀ ਦਾ ਸ਼ੋਅ ਮੈਚ ਹੋਵੇਗਾ ਪਿੰਡ ਖਾਰਾ, ਜ਼ਿਲ੍ਹਾ ਤਰਨਤਾਰਨ ਵਿਖੇ, ਜਿੱਥੇ ਕਿ ਅੱਜ ਫਰੰਦੀਪੁਰ ਦੀ ਟੀਮ ਖੇਡੇਗੀ ਗੋਪੀ ਹੋਰਾਂ ਦੀ ਤੇ ਇੱਕ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲਾ। ਸੋ ਇਹ ਟੀਮਾਂ ਦੇ ਵਿਚਕਾਰ ਇਹ ਮੈਚ ਹੋਵੇਗਾ। ਅਮਰੀਕ ਖੋਸਾ ਕੋਟਲਾ ਵੀ ਪਹੁੰਚ ਰਿਹਾ ਹੈ। ਤੇ ਬਾਈ ਜੀ, ਇਹਨਾਂ ਮੈਚਾਂ ਦਾ ਲਾਈਵ ਚੱਲਣਾ ਹੈ ਮਝੈਲ ਟੀਵੀ ਤੇ। ਉਸ ਤੋਂ ਅੱਗੇ ਦੋਸਤੋ, ਅੱਜ ਇੱਕ ਹੋਰ ਕਬੱਡੀ ਦਾ ਸ਼ੋਅ ਮੈਚ ਹੋਣਾ ਹੈ। ਇਹ ਕਬੱਡੀ ਦਾ ਸ਼ੋਅ ਮੈਚ ਹੋਵੇਗਾ ਪਿੰਡ ਬਾਠ ਵਿਖੇ। ਸੋ ਜ਼ਿਆਦਾ ਜਾਣਕਾਰੀ ਇਹਨਾਂ ਨੇ ਕੋਈ ਸ਼ੇਅਰ ਕੀਤੀ ਨਹੀਂ। ਤੇ ਇਹ ਸੀ ਦੋਸਤੋ ਅੱਜ ਹੋਣ ਵਾਲੇ ਕੁਝ ਕਬੱਡੀ ਦੇ ਮੈਚ। ਤੇ ਬਾਕੀ ਇਦਾਂ ਹੀ ਹੋਰ ਕਬੱਡੀ ਕੱਪਾਂ ਦੀ ਜਾਣਕਾਰੀ ਦੇ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤੋਂ ਇਲਾਵਾ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।